ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸ਼ਹਿਰ ਸਰਹਿੰਦ ਦੇ ਵਿੱਚ ਖੜੇ ਹਾਂ ਜੀ। ਤੁਸੀਂ ਇਸ ਸਮੇਂ ਦਰਸ਼ਨ ਕਰ ਰਹੇ ਹੋ ਵਿਰਾਸਤੀ ਹਵੇਲੀ ਦੀਵਾਨ ਟੋਡਰ ਮੱਲ ਜੀ ਦੀ ਔਰ ਹਰਮੇਸ਼ ਜੀ ਮੇਰੇ ਨਾਲ ਆ। ਹਰਮੇਸ਼ ਜੀ ਦੇ ਨਾਲ ਗੱਲਬਾਤ ਕਰਦੇ ਆ। ਹਰਮੇਸ਼ ਜੀ, ਕੀ ਹਾਲ ਚਾਲ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਸਭ ਤੋਂ ਪਹਿਲਾਂ ਜੀ ਸਾਡੀ ਜਿਹੜੀ ਫਾਊਂਡੇਸ਼ਨ ਹੈ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਜੀ, ਉਹ ਹਵੇਲੀ ਦਾ ਜਿਹੜਾ ਰੀਸਟੋਰੇਸ਼ਨ ਦਾ ਜਿਹੜਾ ਕੰਮ ਹੈ ਜੀ ਉਹ ਕਰ ਰਹੇ ਹੈ ਅਤੇ ਤਕਰੀਬਨ ਹਵੇਲੀ ਦਾ ਕੰਮ ਜੀ ਲਗਾਤਾਰ ਬਾਰਾਂ ਚੌਵੀ ਘੰਟੇ ਦੇ ਵਿੱਚ ਜੀ ਇੱਥੇ ਸਾਡੇ ਜਿਹੜੇ ਸੇਵਾਦਾਰ ਨੇ ਉੱਥੇ ਕੰਮ ਕਰ ਰਹੇ ਜੀ ਹਵੇਲੀ ਦਾ।
ਕਿੰਨਾ ਕੁ ਸਮਾਂ ਲੱਗ ਜੂਗਾ ਜੀ ਹਵੇਲੀ ਨੂੰ ਹੁਣ ਮਤਲਬ ਬਣਨ ਦੇ ਵਿੱਚ?
ਤਕਰੀਬਨ ਜੀ ਸਾਡਾ ਜਿਹੜਾ ਟਾਰਗੇਟ ਆ, ਅਸੀਂ ਤਿੰਨ ਸਾਲ ਦੇ ਵਿੱਚ ਜੀ ਹਵੇਲੀ ਤਿਆਰ ਕਰਕੇ ਜੀ ਸੰਗਤ ਨੂੰ ਸਪੁਰਦ ਕਰ ਦੇਣੀ ਹੈ ਅਤੇ ਹਵੇਲੀ ਦਾ ਜਿਹੜਾ ਰੂਪ ਹੈ ਉਹ ਅਸੀਂ ਪੁਰਾਤਨ ਹੀ ਰੱਖਣਾ, ਜਿਹੜੀ ਹਵੇਲੀ ਪੁਰਾਤਨ ਹਵੇਲੀ ਸੀਗੀ ਜੀ।
ਪੁਰਾਣੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹਵੇਲੀ ਸੀ, ਉਸ ਤਰ੍ਹਾਂ ਦੀ ਉਹ ਸੰਗਤਾਂ ਨੂੰ ਦੇਖਣ ਨੂੰ ਮਿਲੂਗੀ।
ਸੇਮ ਜੀ ਉਹੀ ਦੇਖੂਗੀ ਹਵੇਲੀ ਦੀ ਜੀ, ਜੋ ਉੱਨੀ ਸੌ ਗਿਆਰਾਂ ਬਾਰਾਂ ਦੀ ਫੋਟੋ ਦੇ ਵਿੱਚ ਅਸੀਂ ਉਹ ਹਵੇਲੀ ਪਹਿਲਾਂ ਦੇਖੀ ਹੈ, ਸੇਮ ਇਹਦੀ ਦਿੱਖ ਜੀ ਉੱਤੇ ਪੁਰਾਤਨ ਹੀ ਰੱਖਣੀ ਹੈ।
ਸੋ ਬਹੁਤ ਚੰਗਾ ਉਪਰਾਲਾ ਹੈ ਜੀ। ਸੰਗਤ ਜੀ, ਤੁਸੀਂ ਇਸ ਸਮੇਂ ਦਰਸ਼ਨ ਕਰ ਸਕਦੇ ਹੋ ਵਿਰਾਸਤੀ ਹਵੇਲੀ ਦੀਵਾਨ ਟੋਡਰ ਮੱਲ ਜੀ ਦੀ ਔਰ ਜਿਹੜੇ ਜਿਹੜੇ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਇਹ ਵੀਡੀਓ ਆ ਦੇਸ਼ ਵਿਦੇਸ਼ ਦੇ ਵਿੱਚ ਵੀ ਪਹੁੰਚ ਸਕੇ। ਸੰਗਤ ਜੀ, ਤੁਸੀਂ ਸਾਹਮਣੇ ਨਾ ਇੱਕ ਨੰਬਰ ਦੇਖ ਸਕਦੇ ਹੋ ਜਿਹਦੇ ਪਰ ਲਿਖਿਆ ਹਵੇਲੀ ਬਾਰੇ ਜਾਣਕਾਰੀ ਪ੍ਰਾਪਤ ਕਰਨ ਲਈ ਦਫ਼ਤਰ ਵਿੱਚ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਇਕਿਆਸੀ ਤਰੇਹਠ ਇੱਕ ਸੌ ਨੱਬੇ, ਬਾਹਠ ਅੱਠ ਸੌ ਬੱਤੀ, ਪਝੱਤਰ ਪੰਜ ਸੌ ਨੌਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਇਸ ਹਵੇਲੀ ਦੀ ਪੂਰੀ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹਵੇਲੀ ਦਾ ਕੰਮ ਆ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਚੱਲ ਰਿਹਾ। ਤੁਸੀਂ ਦਰਸ਼ਨ ਕਰ ਸਕਦੇ ਹੋ ਦੀਵਾਨ ਟੋਡਰ ਮੱਲ ਜੀ ਦੀ ਵਿਰਾਸਤੀ ਹਵੇਲੀ ਦੇ। ਸੰਗਤ ਜੀ, ਤੁਸੀਂ ਇਸ ਸਮੇਂ ਦੇਖ ਸਕਦੇ ਹੋ ਕਿ ਜਿਹੜੀ ਬਾਉਂਡਰੀ ਆ ਔਰ ਇਸ ਹਵੇਲੀ ਦੀ ਬਣ ਚੁੱਕੀ ਆ। ਦਰਸ਼ਨ ਕਰ ਲਓ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇ। ਪੂਰਾ ਚਿੱਪ।